ਪ੍ਰਸ਼ਨ 28, ਵਰਗ ਬਣਾਓ ਜਦੋਂ ਭੁਜਾ ਦਿੱਤੀ ਆ AB। ਵਰਗ ਕੀ ਹੁੰਦਾ? ਵਰਗ ਕੀ ਹੁੰਦਾ? ਜਿਹਦੀਆਂ ਚਾਰੇ ਭੁਜਾਵਾਂ ਬਰਾਬਰ ਹੋਣ ਤੇ 90 ਡਿਗਰੀ ਦੇ ਕੋਣ ਤੇ ਹੋਣ। ਠੀਕ ਆ, ਚਾਰੇ ਭੁਜਾਵਾਂ ਬਰਾਬਰ ਤੇ 90 ਡਿਗਰੀ ਦੇ ਕੋਣ ਤੇ, ਠੀਕ ਆ, ਉਹ ਕੀ ਹੁੰਦਾ? ਵਰਗ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਨੂੰ ਇਹ ਵੀ ਭੁਜਾ ਦਿੱਤੀ ਹੈ, ਆਪਾਂ ਕੀ ਕਰਨਾ? 5 ਸੈਂਟੀਮੀਟਰ ਇਹ ਵੀ ਭੁਜਾ ਲੈ ਲਓ। ਇਹਦੇ A ਤੇ B ਬਿੰਦੂ ਤੇ 90 ਦੇ ਕੋਣ ਬਣਾਓ। ਫਿਰ ਇਹਨੂੰ ਬਿੰਦੂ ਨੂੰ ਮਿਲਾ ਦਿਓ। ਔਰ ਇਹਨੂੰ ਵੀ 5 ਸੈਂਟੀਮੀਟਰ ਕੱਟ ਲਓ। ਕਿੰਨਾ ਕੱਟਣਾ ਵਾ? 5 ਸੈਂਟੀਮੀਟਰ। ਠੀਕ ਹੈ। ਇਸ ਤੋਂ ਬਾਅਦ 5 ਸੈਂਟੀਮੀਟਰ ਦੇਖ ਲਓ, ਨਾਪ ਲਓ। ਇਹਨੂੰ ਉੱਪਰੋਂ ਮਿਲਾ ਦਿਓ। ਇਹ ਸਾਡੇ ਕੋਲ ਕੀ ਬਣ ਗਿਆ? ਵਰਗ ABCD, ਕਿਉਂਕਿ ਜਿਹੜਾ ਕੋਣ ਆ ਉਹ ਕਿੰਨੇ ਦਾ ਵਾ? 90 ਡਿਗਰੀ। ਚਾਰੇ ਭੁਜਾਵਾਂ ਦੇ ਕੋਣ ਕਿੰਨੇ ਡਿਗਰੀ ਦੇ ਆ? 90 ਦੇ। ਦੂਜਾ ਸਵਾਲ ਆ ਗਿਆ ਪ੍ਰਸ਼ਨ 29। ਠੀਕ ਆ, ਇੱਕ ਵਰਗ ਬਣਾਓ, ਵਰਗ ਬਣਾਓ ਜਦੋਂ ਕਰਨ ਦਿੱਤਾ ਹੋਇਆ, ਕਰਨ AC ਦਿੱਤਾ, ਜਿਹੜਾ ਕਰਨ ਹੁੰਦਾ ਉਹ ਭੁਜਾ ਨਾਲੋਂ ਵੱਡਾ ਲਈਦਾ। ਆਪਾਂ ਜੇ ਕਰਨ 6 ਸੈਂਟੀਮੀਟਰ ਲੈ ਲਈਏ ਤਾਂ ਆਪਾਂ 3 ਸੈਂਟੀਮੀਟਰ ਤੇ ਅੱਧ ਕਰਾਂਗੇ। ਠੀਕ ਆ, ਆਹ ਕਰਨ ਲੈ ਲਿਆ ਆਪਾਂ AC, 3 centimetre ਤੇ ਆਪਾਂ ਅੱਧ ਕਰ ਲਿਆ। ਅੱਧ ਕਰਕੇ ਇਹ ਜਿੰਨੀ ਪ੍ਰਕਾਰ ਖੋਲ ਕੇ ਚੱਕਰ ਲਾ ਦਿਓ। ਠੀਕ ਆ, ਚੱਕਰ ਲਾਤਾ। ਇਸ ਅੱਧ ਵਾਲੇ ਬਿੰਦੂ ਤੇ ਨਾ 90 ਦਾ ਕੋਣ ਬਣਾ ਲਓ। ਫਿਰ ਇਹਨੂੰ ਮਿਲਾ ਦਿਓ ਚੱਕਰ ਦੇ ਦੋਨੋਂ ਬਿੰਦੂਆਂ ਤੇ। ਠੀਕ ਆ, ਮਿਲਾ ਦਿੱਤਾ। ਹੁਣ ਇਹਨਾਂ ਨੂੰ ਆਪਸ ਵਿੱਚ ਬਿੰਦੂਆਂ ਨੂੰ ਮਿਲਾ ਦਿਓ। ਇਹ ਸਾਡੇ ਕੋਲ ਕੀ ਬਣ ਗਿਆ? ਵਰਗ, ਜਦੋਂ ਕਿ ਕਰਨ ਦਿੱਤਾ ਹੋਇਆ। ਠੀਕ ਆ, ਤੇ ਅਗਲਾ ਸਵਾਲ ਆ ਜਾਂਦਾ ਪ੍ਰਸ਼ਨ ਤੇ ਆਇਤ ਬਣਾਓ। ਆਇਤ ਜਦੋਂ ਦੋ ਭੁਜਾਵਾਂ ਦਿੱਤੀਆਂ, ਜਦੋਂ ਦੋ ਭੁਜਾਵਾਂ A ਅਤੇ B ਦਿੱਤੀਆਂ ਹਨ। ਠੀਕ ਹੈ, ਇਹਦੇ ਵਿੱਚ ਆਪਾਂ ਕੀ ਕਰਾਂਗੇ? ਸਭ ਤੋਂ ਪਹਿਲੇ ਨੰਬਰ ਤੇ ਇਹ ਦੋ ਭੁਜਾਵਾਂ ਫਰਕ ਲੈਣੀਆਂ ਨੇ ਆਪਾਂ। ਜੇ ਹੁਣ ਇੱਕ ਭੁਜਾ ਆਪਾਂ 6 ਸੈਂਟੀਮੀਟਰ ਲੈ ਲਈ, ਠੀਕ ਆ, ਆਹ ਭੁਜਾ ਆਪਾਂ 6 ਸੈਂਟੀਮੀਟਰ ਲੈ ਲਈ, ਇਹ ਵੀ ਭੁਜਾ, ਇਹਦੇ ਤੇ 90 ਡਿਗਰੀ ਦੇ ਕੋਣ ਬਣਾਓ ਦੋਨਾਂ ਤੇ, ਦੋਨਾਂ ਬਿੰਦੂਆਂ ਤੇ। ਠੀਕ ਆ, ਫਿਰ ਦੁਬਾਰਾ ਆਪਾਂ ਰੇਖਾ ਲਾਈਨ ਲੈ ਲੈਣੀ ਆ। ਹੁਣ ਇਹ ਜਿਹੜੀ ਭੁਜਾ ਹੈਗੀ ਆ, ਇਹ ਆਪਾਂ 4 ਸੈਂਟੀਮੀਟਰ ਲੈ ਲਓ, 1 2 3 4। ਠੀਕ ਆ, ਇੱਧਰ ਵੀ 4 ਸੈਂਟੀਮੀਟਰ ਕੱਟ ਲਓ, 1 2 3 4। ਇਹਨੂੰ ਆਪਸ ਵਿੱਚ ਉੱਪਰੋਂ ਮਿਲਾ ਦਿਓ। ਠੀਕ ਹੈ, ਤਾਂ ਇਹ ਸਾਡੇ ਕੋਲੇ ਕੀ ਬਣ ਗਈ? ਆਇਤ। ਆਹ ਭੁਜਾ ਸਾਹਮਣੇ ਦੀ 6 ਸੈਂਟੀਮੀਟਰ ਹੋ ਗਈ, ਇਹ ਸਾਡੇ ਕੋਲ 4 ਸੈਂਟੀਮੀਟਰ ਹੋ ਗਈ, ਇਹ ਵੀ ਸਾਡੇ ਕੋਲੇ 4 ਸੈਂਟੀਮੀਟਰ ਹੋ ਗਈ।